ਬੀਤੇ ਦਿਨੀ ਪੰਜਾਬ ਅੰਦਰ ਹੋਈਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੌਰਾਨ ਅਧਿਆਪਕ ਜੋੜੇ ਦੀ ਹੋਈ ਮੌਤ ਤੋਂ ਬਾਅਦ ਜਿੱਥੇ ਅਧਿਆਪਕ ਜਥੇਬੰਦੀਆਂ ਵੱਲੋਂ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਸੀ, ਉੱਥੇ ਹੀ ਹੁਣ ਉਸ ਅਧਿਆਪਕ ਜੋੜੇ ਨੂੰ ਇਨਸਾਫ ਦਿਵਾਉਣ ਲਈ ਅਧਿਆਪਕ ਇਨਸਾਫ ਕਮੇਟੀ ਪੰਜਾਬ ਦੇ ਸੱਦੇ ਤੇ ਫਗਵਾੜਾ ਵਿਖੇ ਅਧਿਆਪਕ ਜਥੇਬੰਦੀਆਂ ਵੱਲੋਂ ਕੈਂਡਲ ਮਾਰਚ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਅਧਿਆਪਕ ਆਗੂਆਂ ਨੇ ਕਿਹਾ ਕਿ ਇਸ ਅਧਿਆਪਕ ਜੋੜੇ ਨੂੰ ਇਨਸਾਫ ਦਿਵਾਉਣ ਲਈ ਅਧਿਆਪਕਾਂ ਨੇ ਸਰਕਾਰ ਪਾਸੋਂ 2-2 ਕਰੋੜ ਰੁਪਏ ਦੇ ਮੁਆਵਜ਼ੇ ਦੀ ਮੰਗ ਕੀਤੀ ਸੀ, ਪਰ ਸਰਕਾਰ ਨੇ 10-10 ਲੱਖ ਰੁਪਏ ਦਾ ਮੁਆਵਜ਼ਾ ਦੇ ਕੇ ਆਪਣਾ ਪੱਲਾ ਝਾੜ ਲਿਆ। ਉਨ੍ਹਾਂ ਕਿਹਾ ਕਿ ਇਸ ਦੇ ਰੋਸ ਵਜੋਂ ਹੀ ਹੁਣ 18 ਜਨਵਰੀ ਨੂੰ ਇੱਕ ਬਹੁਤ ਵੱਡਾ ਇਕੱਠ ਮੋਗਾ ਵਿਖੇ ਕੀਤਾ ਜਾ ਰਿਹਾ ਹੈ। ਉਨ੍ਹਾਂ ਸਮੂਹ ਅਧਿਆਪਕਾਂ ਨੂੰ ਇਸ ਇਕੱਠ ਵਿੱਚ ਸ਼ਾਮਲ ਹੋਣ ਦੀ ਅਪੀਲ ਕੀਤੀ। ਇਸ ਤੋਂ ਇਲਾਵਾ ਹੋਰਨਾਂ ਆਗੂਆਂ ਨੇ ਵੀ ਇਨ੍ਹਾਂ ਅਧਿਆਪਕ ਜੋੜੇ ਦੀ ਮੌਤ ਲਈ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਉਨ੍ਹਾਂ ਮੰਗ ਕੀਤੀ ਕਿ ਇਸ ਜੋੜੇ ਪਰਿਵਾਰ ਨੂੰ 2-2 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਅਧਿਆਪਕਾਂ ਦੀਆਂ ਚੋਣਾਂ ਦੌਰਾਨ ਨਜ਼ਦੀਕ ਹੀ ਡਿਊਟੀਆਂ ਲਗਾਈਆਂ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਮੋਗਾ ਵਿਖੇ ਸਾਡੇ ਦੋ ਅਧਿਆਪਕ ਸਾਥੀ, ਅਧਿਆਪਕ ਜੋੜਾ ਜਸਕਰਨ ਅਤੇ ਕਮਲਜੀਤ, ਜਿਨ੍ਹਾਂ ਨੂੰ ਕਿ ਆਪਣੀ ਜਾਨ ਗਵਾਉਣੀ ਪਈ ਡਿਊਟੀ ਦੌਰਾਨ, ਕਿਉਂਕਿ ਚੋਣ ਕਮਿਸ਼ਨ ਨੇ, ਸਰਕਾਰ ਨੇ ਇੰਨੀ ਕੁ ਜ਼ਿਆਦਾ ਚੋਣਾਂ ਦੌਰਾਨ ਹਫੜਾ ਦਫੜੀ ਮਚਾਈ ਔਰ ਇੰਨੀਆਂ ਕੁ ਗਲਤ ਤਰੀਕੇ ਦੇ ਨਾਲ ਡਿਊਟੀਆਂ ਲਗਾਈਆਂ ਕਿ ਅਧਿਆਪਕਾਂ ਨੂੰ ਬਹੁਤ ਜ਼ਿਆਦਾ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪਿਆ। ਪਰ ਅਫਸੋਸ ਦੀ ਗੱਲ ਹੈ ਕਿ ਬਹੁਤ ਹੀ ਅਸੰਵੇਦਨਸ਼ੀਲਤਾ ਜਿਹੜੀ ਹੈ ਪੰਜਾਬ ਸਰਕਾਰ ਨੇ ਇਸ ਮਾਮਲੇ ਪ੍ਰਤੀ ਦਿਖਾਈ ਤੇ ਸਿਰਫ ਤੇ ਸਿਰਫ 10 ਲੱਖ ਦਾ ਐਲਾਨ ਕਰਕੇ ਆਪਣਾ ਪੱਲਾ ਝਾੜ ਲਿਆ ਔਰ ਉਹਨਾਂ ਮਾਸੂਮ ਬੱਚਿਆਂ ਬਾਰੇ ਕੁਝ ਵੀ ਨਹੀਂ ਸੋਚਿਆ। ਇਸ ਕਰਕੇ ਹੁਣ ਦੁਬਾਰਾ 2 ਜਨਵਰੀ ਨੂੰ ਜਿਹੜੀ ਅਧਿਆਪਕ ਇਨਸਾਫ ਕਮੇਟੀ ਪੰਜਾਬ ਦੇ ਵਿੱਚ ਬਣੀ ਹੈ, ਉਸ ਦੇ ਸੱਦੇ ਤੇ ਅੱਜ ਅਸੀਂ ਫਗਵਾੜਾ ਵਿਖੇ ਉਸ ਅਧਿਆਪਕ ਜੋੜੇ ਦੇ ਨਿਮਿਤ ਇੱਕ ਕੈਂਡਲ ਮਾਰਚ ਕਰ ਰਹੇ ਹਾਂ, ਉਹਨਾਂ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਹਾਂ ਤੇ 18 ਜਨਵਰੀ ਨੂੰ ਇੱਕ ਬਹੁਤ ਵੱਡਾ ਇਕੱਠ ਜਿਹੜਾ ਉਹ ਮੋਗੇ ਦੇ ਵਿੱਚ ਹੋਣ ਜਾ ਰਿਹਾ। ਉਹਦੇ ਲਈ ਅਸੀਂ ਉਸ ਇਕੱਠ ਦਾ ਸੁਨੇਹਾ ਦੇਣ ਦੇ ਲਈ ਵੀ ਅੱਜ ਇੱਥੇ ਇਕੱਤਰਤਾ ਕੀਤੀ ਹੈ ਔਰ ਸਾਰੇ ਅਧਿਆਪਕ ਵਰਗ ਨੂੰ, ਮੁਲਾਜ਼ਮ ਵਰਗ ਨੂੰ ਅੱਜ ਦੇ ਇਸ ਕੈਂਡਲ ਮਾਰਚ ਤੋਂ ਸੁਨੇਹਾ ਹੈ ਕਿ 18 ਜਨਵਰੀ ਦੀ ਮੋਗਾ ਰੈਲੀ ਦੇ ਲਈ ਉਹ ਤਿਆਰ ਰਹੇ, ਕਿਉਂਕਿ ਆਪਾਂ ਆਪਣੇ ਅਧਿਆਪਕ ਸਾਥੀਆਂ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਤੇ ਇੱਕ ਜਿਹੜੀ ਸਾਡੀ ਸਾਥਣ ਅਧਿਆਪਕਾ ਜਿਹੜੀ ਕਿ ਗੰਭੀਰ ਜ਼ਖਮੀ ਹੈ ਚੋਣ ਡਿਊਟੀ ਦੌਰਾਨ ਹੋਈ, ਉਸ ਨੂੰ ਵੀ ਅਸੀਂ ਜਿਹੜਾ ਇਨਸਾਫ ਦਿਵਾਉਣਾ।
ਅੱਜ ਅਸੀਂ ਅਧਿਆਪਕ ਇਨਸਾਫ ਮੋਰਚਾ ਦੇ ਤਹਿਤ ਫਗਵਾੜਾ ਦੇ ਵਿੱਚ ਜਿਹੜੇ ਸਾਡੇ ਅਧਿਆਪਕ ਸਾਥੀ ਦੋ ਜਿਹੜੇ ਆ ਮੋਗਾ ਦੇ ਵਿੱਚ ਇਲੈਕਸ਼ਨ ਦੇ ਸਮੇਂ ਜਿਹੜੇ ਸਰਕਾਰ ਦੇ ਮਾੜੇ ਪ੍ਰਬੰਧਾਂ ਦੀ ਭੇਟ ਚੜ ਗਏ ਵਿਚਾਰੇ ਦੋਨੇ ਤੀਵੀਂ ਆਦਮੀ ਜਿਹੜੇ ਹੈਗੇ ਆ, ਉਹ ਰੱਬ ਨੂੰ ਪਿਆਰੇ ਹੋ ਗਏ। ਉਹਦਾ ਸਿੱਧੀ ਜਿਹੜੀ ਦੋਸ਼ੀ ਆ ਉਹ ਪੰਜਾਬ ਸਰਕਾਰ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਹਰ ਮੁਲਾਜ਼ਮ ਜਥੇਬੰਦੀ ਜਿਹੜੀ ਆ ਉਹ ਸੀਆਈਡੀ ਦੇ ਥਰੂ, ਜਿਹੜਾ ਸੋਸ਼ਲ ਮੀਡੀਆ ਦੇ ਥਰੂ ਤੇ ਇਹਨਾਂ ਦੇ ਜਿਹੜੇ ਡਿਸਟ੍ਰਿਕਟ ਦੇ ਅਹੁਦੇਦਾਰ ਹੈਗੇ ਆ, ਡੀਸੀ ਦੇ ਥਰੂ ਮੰਗ ਪੱਤਰ ਅਸੀਂ ਭੇਜਦੇ ਆ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਇਲੈਕਸ਼ਨ ਦੇ ਵਿੱਚ ਉਹ ਲੋਕਲ ਲਗਵਾਈਆਂ ਜਾਣ, ਕਿਉਂਕਿ ਜਿਹੜੇ ਅਧਿਆਪਕ ਹੈ ਜਾਂ ਕਰਮਚਾਰੀ ਬੜੀ ਇਮਾਨਦਾਰੀ ਨਾਲ ਆਪਣੇ ਕੰਮ ਕਰਦੇ ਆ ਤੇ ਉਹਨਾਂ ਨੂੰ ਇਹ ਕਿਸੇ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਬੜੇ ਇੰਡੀਪੈਂਡੈਂਟ ਕੰਮ ਕਰਦੇ ਆ। ਤੇ ਸਰਕਾਰ ਨੂੰ ਕਿਉਂ ਖਤਰਾ ਵੀ ਜਿਹੜੀਆਂ ਇੰਨੀ ਦੂਰ ਦਰਾਡੇ ਡਿਊਟੀਆਂ ਲਾਈਆਂ? ਤੇ ਉਹਦੇ ਤਹਿਤ ਸਰਕਾਰ ਨੇ, ਸਾਡੇ ਸੀਐਮ ਸਾਹਿਬ ਨੇ ਸਿਰਫ 10-10 ਲੱਖ ਰੁਪਈਆ ਦੋਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ, ਜਿਹਨੂੰ ਅਸੀਂ ਮੁੱਢੋਂ ਜਿਹੜਾ ਉਹ ਨਕਾਰਦੇ ਆ। ਸੋ ਬਹੁਤ ਮਾੜੇ ਪ੍ਰਬੰਧ ਹੈ ਇਹਨਾਂ ਦੇ। ਸੋ ਸਭ ਤੋਂ ਗਰਾਊਂਡ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੂੰ ਦੇਖਣੇ ਚਾਹੀਦੇ, ਫੈਸਲੇ ਲੈਣੇ ਚਾਹੀਦੇ ਆ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕਰਦਾ ਕਿ ਅਧਿਆਪਕ ਵਰਗ ਦੇ ਮਸਲੇ ਜਿਹੜੇ ਆ, 2-2 ਕਰੋੜ ਦਾ ਜਿਹੜਾ ਚੈੱਕ ਹੈ ਉਹਨਾਂ ਨੂੰ ਤੁਰੰਤ ਦਿੱਤਾ ਜਾਵੇ ਤੇ ਪਰਿਵਾਰ ਲਈ ਜਿਹੜਾ ਨੌਕਰੀ ਦੀ ਇੱਕ ਰਿਟਨ ਐਗਰੀਮੈਂਟ ਹੋਵੇ, ਤੇ ਤਦੇ ਹੀ ਜਿਹੜਾ ਹੈਗਾ ਅਸੀਂ ਇਹ ਆਖ ਸਕਦੇ ਹਾਂ ਕਿ ਇਹ ਜਿਹੜੀ ਸਰਕਾਰ ਹੈ ਕੁਝ ਕਦਮ ਜਿਹੜੀਆਂ ਮੁਲਾਜ਼ਮ ਵਰਗ ਦੇ ਵੱਲ ਵਧਾ ਰਹੀ ਆ।